ਕਰੀਬਨ ਕਰੀਬਨ ਬਹੁਤ ਸਾਰੇ ਸੰਤ ਠੁਕਰਾਏ ਗਏ, ਸਮਾਜ ਦਾ ਹਿੱਸਾ ਨਹੀਂ ਸਨ। ਹੈਰਾਨਗੀ ਹੁੰਦੀ ਹੈ। ਈਸਾ ਸੂਲੀ ਤੇ ਚੜ੍ਹਿਆ ਹੋਇਆ ਹੈ, ਸੁਕਰਾਤ ਜ਼ਹਿਰ ਦਾ ਪਿਆਲਾ ਪੀ ਰਿਹਾ ਹੈ। ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਨੇ, ਉਬਲਦੀ ਦੇਗ ਦੇ ਵਿੱਚ ਬੈਠੇ ਨੇ। ਦੁਆਪਰ ਯੁੱਗ ਦੇ ਅਵਤਾਰੀ ਪੁਰਸ਼ ਸ੍ਰੀ ਕ੍ਰਿਸ਼ਨ ਦਾ ਜਨਮ ਕੰਸ ਦੀ ਜੇਲ੍ਹ ਦੇ ਚ ਹੋਇਆ। ਮਾਤਾ ਦੇਵਕੀ ਹੈ, ਪਰ ਜਸੋਦਾ ਨੇ ਪਾਲਿਆ। ਪਿਤਾ ਬਾਸਦੇਵ ਹੈ, ਪਰ ਨੰਦ ਬਾਬਾ ਪਿਤਾ ਕਹਿਲਾਇਆ। ਰਾਜ ਘਰਾਨੇ ਦਾ ਇਹ ਬੱਚਾ ਗਵਾਲੇ ਪਾਲਦੇ ਨੇ, ਗੁੱਜਰ ਪਾਲਦੇ ਨੇ, ਗੁੱਜਰਾਂ ਦੇ ਚ ਵੱਡਾ ਹੁੰਦਾ ਹੈ, ਗਵਾਲਿਆਂ ਦੇ ਚ ਵੱਡਾ ਹੁੰਦਾ ਹੈ, ਗਊਆਂ ਚਾਰਦਾ ਹੈ।